ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਸੋ ਸਵਾਗਤ ਆ ਅੱਜ ਦੇ ਵਲੌਗ ਦੇ ਵਿੱਚ। ਸੋ ਅੱਜ ਆਪਾਂ ਤੁਹਾਨੂੰ ਦਿਖਾਉਣ ਲੱਗੇ ਆ pul kanjri ਤੇ ਇਸ ਵਕਤ ਆਪਾਂ ਖਲੋਤੇ ਆ ਜੀ ਵਾਹਗਾ ਬਾਰਡਰ ਦੇ ਕੰਢੇ ਦੇ ਉੱਤੇ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਇੱਥੋਂ ਇੰਡੀਆ ਤੇ ਪਾਕਿਸਤਾਨ ਦਾ ਝੰਡਾ ਬਿਲਕੁਲ ਕਲੀਅਰ ਨਜ਼ਰ ਆਉਂਦਾ ਹੈ। ਤੇ ਆਪਾਂ ਜਿੱਧਰ ਨੂੰ ਜਾਣਾ ਹੈ, ਆਪਾਂ ਇੱਥੋਂ ਖੱਬੇ ਹੱਥ ਹੋਣਾ ਹੈ, ਜਿੱਥੇ ਆਪਾਂ ਜਾਣਾ ਹੈ pul kanjri ਦੇ ਉੱਤੇ, ਜੋ ਕਿ ਮਹਾਰਾਜਾ ਰਣਜੀਤ ਸਿੰਘ ਜੀ ਦੇ ਇਤਿਹਾਸ ਨਾਲ ਸਾਨੂੰ ਜਾਗਰੂਕ ਕਰਾਉਂਦਾ ਹੈ ਤੇ ਉਹਨਾਂ ਦੇ ਵੇਲੇ ਦਾ ਉਹ ਇਤਿਹਾਸ ਆ ਜੋ ਕਿ ਆਪਾਂ ਤੁਹਾਨੂੰ ਅੱਜ ਦਿਖਾਵਾਂਗੇ। ਸੋ ਜਿਹੜੇ amritsar ਰਹਿੰਦੇ ਨੇ ਉਹਨਾਂ ਨੂੰ ਤਾਂ ਪਤਾ ਹੋਊਗਾ ਉਸ ਜਗ੍ਹਾ ਬਾਰੇ, ਪਰ ਜਿਹੜੇ ਦੂਰ ਰਹਿੰਦੇ ਨੇ ਉਹ ਇਸ ਗੱਲੋਂ ਨਹੀਂ ਜਾਣੂ ਨੇ। ਇਸ ਕਰਕੇ ਆਪਾਂ ਉਹਨਾਂ ਨੂੰ ਅੱਜ ਦਿਖਾਉਣ ਲਈ ਲਿਆਏ ਆ ਕਿ ਇਸ ਦਾ ਕੀ ਮਹੱਤਵ ਆ ਸਿੱਖ ਇਤਿਹਾਸ ਨਾਲ। ਹਾਂਜੀ ਦੋਸਤੋ, ਤੇ ਪਹੁੰਚ ਚੁੱਕੇ ਆ ਜੀ pul kanjri ਦੇ ਉੱਤੇ। ਇਸ ਵਕਤ ਆਪਾਂ ਜਿੱਥੇ ਖਲੋਤੇ ਆ, ਸਾਹਮਣੇ pul kanjri ਆ ਤੇ ਇੱਧਰ ਬਣਿਆ ਜੀ ਸ਼ਹੀਦ ਮੈਮੋਰੀਅਲ। ਤੇ ਆਪਾਂ ਤੁਹਾਨੂੰ ਪਹਿਲਾਂ ਇਹਦਾ ਵੀ ਇਤਿਹਾਸ ਦੱਸਦੇ ਆ ਤੇ ਫਿਰ ਆਪਾਂ ਜਾਂਦੇ ਹਾਂ ਉੱਧਰ, ਕਿਉਂਕਿ ਉੱਧਰ ਪ੍ਰੀ ਵੈਡਿੰਗ ਸ਼ੂਟਸ ਹੁੰਦੀਆਂ ਨੇ ਤੇ ਉੱਧਰ ਹੋਰ ਵੀ ਬਹੁਤ ਗਾਣੇ ਵੀ ਸ਼ੂਟ ਹੁੰਦੇ ਨੇ, ਪ੍ਰੀ ਵੈਡਿੰਗ ਸ਼ੂਟ ਹੁੰਦੀ ਹੈ। ਤੇ ਇਸ ਤੋਂ ਉਹਦੇ ਸ਼ੂਟ ਚੱਲ ਰਿਹਾ ਤੇ ਮੈਂ ਕਿਹਾ ਕਿਉਂ ਡਿਸਟਰਬ ਕਰਨਾ ਕਿਸੇ ਨੂੰ, ਤੇ ਆਪਾਂ ਬਾਅਦ ਵਿੱਚ ਜਾਂਦੇ ਹਾਂ ਉੱਧਰ, ਪਹਿਲਾਂ ਆਪਾਂ ਇੱਧਰ ਹੋ ਆਉਂਦੇ ਹਾਂ। ਤੇ ਦੋਸਤੋ, ਸਭ ਤੋਂ ਪਹਿਲਾਂ ਇੱਥੇ ਸਾਨੂੰ ਸ਼ੂ ਰਿਮੂਵ ਕਰਨੇ ਪੈਂਦੇ, ਕਿਉਂਕਿ ਇੱਥੇ ਲਿਖਿਆ ਹੈ ਕਿ ਆਪਾਂ ਨਹੀਂ ਜਾ ਸਕਦੇ ਅੰਦਰ ਇਸ ਤਰ੍ਹਾਂ। ਤੇ ਇਹ ਬਣਾਇਆ ਗਿਆ ਜੀ ਪੁਆਇੰਟ ਸ਼ਰਧਾਂਜਲੀ ਵਾਸਤੇ ਕਿ ਆਪਾਂ ਉੱਥੇ ਜਾ ਕੇ ਆਪਣੇ ਜਵਾਨਾਂ ਨੂੰ ਸ਼ਰਧਾਂਜਲੀ ਦੇ ਸਕੀਏ। ਤੇ ਸਾਹਮਣੇ ਉਹਨਾਂ ਦੇ ਰੈਂਕਾਂ ਦੇ ਜਿਹੜੇ ਲੱਗੇ ਹੁੰਦੇ ਨਾ ਬੈਚ, ਉਹ ਲੱਗੇ।
1971 ਦੀ ਲੜਾਈ ਦੇ ਵੇਲੇ ਦਾ ਬਣਿਆ।
ਹਾਂਜੀ, 1971 ਦੀ ਲੜਾਈ ਹੋਈ ਸੀ ਤੇ ਇਹ ਸਾਰਾ ਹਿੱਸਾ ਪਾਕਿਸਤਾਨ ਆਰਮੀ ਦੇ ਅੰਦਰ ਚਲਾ ਗਿਆ ਸੀ।
1971 ਦੀ ਲੜਾਈ ਜਦੋਂ ਹੋਈ ਸੀ,
ਉਹਨਾਂ ਨੇ ਇਹਦੇ ਤੇ ਕਬਜ਼ਾ ਕਰ ਲਿਆ ਸੀਗਾ ਸਾਰਾ।
pul kanjri ਕੈਪਚਰ ਹੋ ਗਿਆ ਸੀਗਾ ਇੱਕ ਟਾਈਮ ਦੇ ਵਿੱਚ।
ਤੇ ਅਗਲੇ ਪਾਸੇ ਬੰਕਰ ਵੀ ਬਣੇ ਹੋਏ, ਮੈਂ ਤੁਹਾਨੂੰ ਉਹ ਵੀ ਦਿਖਾਊਂਗਾ। ਤੇ ਜਿਹੜਾ ਇੱਥੋਂ ਦਾ ਇਤਿਹਾਸ ਆ ਉਹ ਇਹਨਾਂ ਦੇ ਉੱਤੇ ਆ। ਤੁਸੀਂ ਦੇਖ ਸਕਦੇ ਹੋ ਕਿ ਉਹ ਬੰਕਰ ਦੇ ਵਿੱਚ ਜਿਹੜੇ ਉਹ ਪਾਕਿਸਤਾਨੀ ਜਿਹੜੀ ਫੌਜ ਸੀ ਉਹਨਾਂ ਨੇ ਕੈਪਚਰ ਕੀਤਾ ਹੋਇਆ ਸੀ ਬੰਕਰਾਂ ਨੂੰ, ਤੇ ਬੰਕਰ ਦੇ ਅੱਗੇ ਕੋਈ ਲੰਘ ਨਹੀਂ ਸਕਦੇ ਸੀ ਇੰਡੀਅਨ ਆਰਮੀ ਦਾ ਉਸ ਵੇਲੇ। ਤੇ ਜਿਹੜੇ ਸਾਡੇ ਸਿੱਖ ਭਰਾ ਨੇ, ਸਿੱਖਾਂ ਨੂੰ ਵੈਸੇ ਵੀ ਬਹੁਤ ਹੀ ਬਹਾਦਰ ਮੰਨਿਆ ਜਾਂਦਾ, ਤੇ ਉਹਨਾਂ ਨੇ ਆਪਣੀ ਜਾਨ ਦੀ ਪਰਵਾਹ ਨਾ ਕੀਤੇ ਹੋਏ ਤੇ ਦੇਸ਼ ਦੀ ਰੱਖਿਆ ਲਈ ਆਪਣੀ ਹਿੱਕ ਦੇ ਉੱਤੇ ਮਸ਼ੀਨ ਗੰਨ ਦੀਆਂ ਗੋਲੀਆਂ ਖਾਧੀਆਂ ਤੇ ਸ਼ਹੀਦ ਹੋਏ। ਤੇ ਆਰਮੀ ਇਹ ਵੇਖ ਕੇ ਡਰ ਗਈ, ਫਿਰ ਪਾਕਿਸਤਾਨੀ ਆਰਮੀ ਪਿੱਛੇ ਹੋਈ। ਤੇ ਇਹ ਇਤਿਹਾਸ ਤਾਂ ਕਰਕੇ ਬਹੁਤ ਹੀ ਮਾਇਨੇ ਰੱਖਦਾ ਹੈ ਸਾਡੇ ਸਾਰੇ amritsar ਵਾਸੀਆਂ ਲਈ ਕਿ ਇਹ ਸਾਰਾ ਹਿੱਸਾ ਪਾਕਿਸਤਾਨ ਦੇ ਅੰਦਰ ਜਾਣ ਵਾਲਾ ਸੀ ਉਸ ਟਾਈਮ ਦੇ ਉੱਤੇ। ਤੇ ਮੈਂ ਉਹਨਾਂ ਦੇ ਨਾਮ ਤੋਂ ਵੀ ਜਾਣੂ ਕਰਵਾ ਦਾਂ ਤੁਹਾਨੂੰ, ਸ਼ਿੰਗਾਰਾ ਸਿੰਘ ਜੀ ਦੇ ਨਾਮ ਦੇ ਉੱਤੇ ਇਹ ਬਣਿਆ ਹੋਇਆ ਹੈ ਮੈਮੋਰੀਅਲ। ਤੇ ਇੱਥੇ ਸਾਰੇ ਜਿਹੜੇ ਵੀ ਸ਼ਹੀਦ ਹੋਏ ਨੇ ਉਹਨਾਂ ਸਾਰਿਆਂ ਦੇ ਨਾਮ ਲਿਖੇ ਗਏ ਨੇ। ਜ਼ਿਆਦਾਤਰ ਇੱਥੇ ਸਿੱਖ ਰੈਜੀਮੈਂਟ ਦਾ ਹੀ ਏਰੀਆ ਸੀ। ਤੇ ਮੈਂ ਤੁਹਾਨੂੰ ਦਿਖਾ ਦਿੰਦਾ, ਮੈਂ ਅੱਗੇ ਨਹੀਂ ਜਾ ਸਕਦਾ ਕਿਉਂਕਿ ਆਪਾਂ ਜਰਾਬਾਂ ਦੇ ਵਿੱਚ ਆ ਤੇ ਸਾਰਾ ਕੁਛ ਗੰਦਾ ਹੋ ਜਾਊਗਾ। ਤੇ ਤੁਸੀਂ ਦੇਖ ਸਕਦੇ ਹੋ ਇੱਥੇ ਸਾਰਾ ਹੀ ਇਤਿਹਾਸ ਬਾਰੇ ਲਿਖਿਆ ਗਿਆ ਹੈ ਸਾਰੇ ਜਵਾਨਾਂ ਦੇ ਨਾਮ ਲਿਖੇ ਗਏ ਨੇ, ਬੋਰਨ ਲਿਖਿਆ ਗਿਆ ਆ, ਕਿਹੜਾ ਪਿੰਡ ਸੀ, ਕਿਹੜਾ ਵਿਲੇਜ ਸੀ, ਕਿਹੜਾ ਡਿਸਟ੍ਰਿਕਟ ਸੀ, ਸਭ ਕੁਝ ਲਿਖਿਆ ਗਿਆ ਆ। ਤੇ ਜ਼ਿਆਦਾਤਰ ਨਾਮ ਦੇ ਨਾਲ ਸਿੰਘ ਲਿਖਿਆ ਹੋਇਆ, ਤੁਸੀਂ ਦੇਖ ਸਕਦੇ ਹੋ, ਕਿਉਂਕਿ ਇਹ ਸਿੱਖ ਰੈਜੀਮੈਂਟ ਦਾ ਏਰੀਆ ਸੀ। ਇੱਧਰ ਵੀ ਆ ਤੇ ਜੇ ਆਪਾਂ ਉਧਰਲੇ ਪਾਸੇ ਜਾਂਦੇ ਆ ਤੇ ਉਧਰ ਵੀ ਹੈਗਾ ਆ, ਤੁਹਾਨੂੰ ਮੈਂ ਉਧਰ ਵੀ ਦਿਖਾ ਦਿੰਦਾ। ਜਦੋਂ ਅਸੀਂ ਆਉਂਦੇ ਹਾਂ ਜੀ pul kanjri ਦੇ ਬਾਹਰ, ਤਾਂ ਇੱਥੇ ਬਾਹਰ ਹੀ ਹਿਸਟਰੀ ਲਿਖੀ ਗਈ ਹੋਈ ਆ ਇੰਗਲਿਸ਼ ਦੇ ਵਿੱਚ ਤੇ punjabi ਦੇ ਵਿੱਚ। ਇੰਗਲਿਸ਼ ਵਿੱਚ ਇਸ ਲਈ ਲਿਖੀ ਗਈ ਹੋਈ ਆ ਕਿਉਂਕਿ ਟੂਰਿਜ਼ਮ ਬਹੁਤ ਹੁੰਦਾ ਹੈ ਇੱਥੇ ਦੇਖਣ ਵਾਸਤੇ, ਤੇ ਤਾਂ ਕਰਕੇ ਇੰਗਲਿਸ਼ ਵਿੱਚ ਲਿਖੀ ਗਈ ਹੈ ਕਿ ਜਿਨ੍ਹਾਂ ਨੂੰ punjabi ਲੈਂਗੁਏਜ ਨਹੀਂ ਆਉਂਦੀ ਤੇ ਉਹ ਇਸ ਨੂੰ ਸਮਝ ਸਕਣ। ਤੇ ਇੱਥੇ ਸਾਰੀ ਹਿਸਟਰੀ ਲਿਖੀ ਗਈ ਹੋਈ ਆ, ਤੁਸੀਂ ਪੜ੍ਹ ਸਕਦੇ ਹੋ ਪਾਊਜ਼ ਕਰਕੇ ਇਹਨੂੰ। ਤੇ ਫਿਰ ਆਪਾਂ ਹੁਣ ਜਾਂਦੇ ਹਾਂ ਅੰਦਰ, ਤੁਹਾਨੂੰ ਸਾਰਾ ਕੁਝ ਦਿਖਾਉਂਦੇ ਹਾਂ। ਹਾਂਜੀ ਦੋਸਤੋ, ਤੇ ਅਸੀਂ ਐਂਟਰ ਕਰ ਚੁੱਕੇ ਹਾਂ ਉਸ ਸਥਾਨ ਦੇ ਉੱਤੇ ਜਿੱਥੇ ਕਿਸੇ ਵੇਲੇ ਮਹਾਰਾਜਾ ਰਣਜੀਤ ਸਿੰਘ ਜੀ ਆਪਣੀ ਫੌਜ ਦੇ ਨਾਲ ਵਿਸ਼ਰਾਮ ਕਰਦੇ ਹੁੰਦੇ ਸੀ। ਜਦੋਂ ਉਹ ਲਾਹੌਰ ਤੋਂ amritsar ਦੇ ਰਾਹ ਨੂੰ ਜਾਂਦੇ ਸੀ ਤਾਂ ਇਸ ਸਥਾਨ ਨੂੰ ਚੁਣਿਆ ਗਿਆ ਸੀ ਜਿੱਥੇ ਉਹ ਆਪਣਾ ਵਿਸ਼ਰਾਮ ਕਰਨ ਲਈ ਰੁਕਦੇ ਸੀ। ਜਿਹੜੀ ਇਹ ਜਗ੍ਹਾ ਹੈ, ਇਹ ਕਹਿੰਦੇ ਆ ਕਿ ਇਹ ਨਹਿਰ ਦੀ ਜਗ੍ਹਾ ਹੁੰਦੀ ਸੀ, ਇੱਥੇ ਪਹਿਲਾਂ ਇੱਕ ਨਹਿਰ ਚੱਲਦੀ ਸੀ। ਤੇ ਮੈਂ ਗਲਤ ਵੀ ਹੋ ਸਕਦਾ ਕਿਉਂਕਿ ਮੈਨੂੰ ਇਤਿਹਾਸ ਬਾਰੇ ਇੰਨੀ ਨੌਲੇਜ ਨਹੀਂ ਹੈ, ਜਿੱਥੋਂ ਤੱਕ ਮੈਂ ਸੁਣਿਆ ਮੈਂ ਤੁਹਾਨੂੰ ਉਸ ਤਰ੍ਹਾਂ ਹੀ ਦੱਸ ਰਿਹਾ। ਤੇ ਇੱਥੋਂ ਦਾ ਜਿਹੜਾ ਪਾਣੀ ਸੀ ਉਹ ਇਸ ਦੇ ਵਿੱਚ ਜਾਂਦਾ ਸੀ ਤੇ ਇਹ ਚਾਰ ਭਾਗਾਂ ਦੇ ਵਿੱਚ ਵੰਡਿਆ ਗਿਆ ਸੀਗਾ। ਜਿਹੜਾ ਉਹ ਵੱਡਾ ਗੇਟ ਆ, ਉੱਥੋਂ ਕਹਿੰਦੇ ਆ ਕਿ ਜਿਵੇਂ ਵੱਡੇ ਉਹਨਾਂ ਦੇ ਜਿਹੜੇ ਹਾਥੀ ਹੋ ਗਏ ਜਾਂ ਕੋਈ ਵੀ ਜਾਨਵਰ ਵੱਡੇ ਹੋ ਗਏ, ਉਹਨਾਂ ਲਈ ਉਹ ਇਸ਼ਨਾਨ ਘਰ ਹੁੰਦਾ ਸੀ, ਉਹ ਉੱਥੋਂ ਦੀ ਥੱਲੇ ਐਂਟਰ ਹੁੰਦੇ ਸੀ ਤੇ ਇਸ਼ਨਾਨ ਕਰਦੇ ਸੀ। ਤੇ ਜਿਹੜਾ ਇਹ ਹੁੰਦਾ ਸੀ ਇਹ ਮਰਦਾਂ ਲਈ ਹੁੰਦਾ ਸੀ ਤੇ ਜਿਹੜਾ ਉਹ ਹੁੰਦਾ ਸੀ ਉਹ ਇਸਤਰੀ, ਸੋਰੀ, ਉਹ ਇਸਤਰੀਆਂ ਲਈ ਹੁੰਦਾ ਸੀ। ਤੇ ਜਿਹੜਾ ਇਹ ਆ ਜੀ, ਇਹ ਮੇਰੇ ਖਿਆਲ ਨਾਲ ਗੁਰਦੁਆਰਾ ਸਾਹਿਬ ਆ ਜਾਂ ਕੋਈ ਚੀਜ਼ ਆ, ਇਹ ਬੰਦ ਰਹਿੰਦੀ ਆ। ਆਪਾਂ ਅੱਗੇ ਵੀ ਆਏ ਸੀ ਇੱਥੇ। ਅਸੀਂ ਛੋਟੇ ਹੁੰਦੇ ਇਸ ਗੇਟ ਦੇ ਅੱਗੇ ਫੋਟੋਆਂ ਵੀ ਖਿਚਾਉਂਦੇ ਰਹੇ ਹਾਂ, ਕਿਉਂਕਿ ਇਹ ਬੰਦ ਹੀ ਰਹਿੰਦਾ ਆ। ਇਹ ਮੈਂ ਕਦੀ ਵੀ ਖੁੱਲ੍ਹਾ ਨਹੀਂ ਦੇਖਿਆ ਗੇਟ, ਮੈਨੂੰ ਨਹੀਂ ਪਤਾ ਇਹਦੇ ਅੰਦਰ ਕੀ ਹੈਗਾ ਆ। ਤੇ ਆਪਾਂ ਇੱਥੇ ਫੋਟੋਆਂ ਖਿਚਾਈਆਂ, ਮੈਂ ਉਹ ਵੀ ਫੋਟੋ ਲਾ ਦੂੰਗਾ। ਪਹਿਲਾਂ ਫੋਟੋ ਸ਼ੂਟ ਦਾ ਬਹੁਤ ਕਰੇਜ ਹੁੰਦਾ ਸੀ ਸਾਰੇ ਪਾਸੇ, ਤੇ ਅੱਜ ਕੱਲ੍ਹ ਜਿਵੇਂ ਵੀਡੀਓਜ਼ ਦਾ ਕਰੇਜ ਆ, ਉਹ ਇੱਕ ਟਾਈਮ ਉੱਤੇ ਫੋਟੋ ਸ਼ੂਟ ਦਾ ਵੀ ਬਹੁਤ ਕਰੇਜ ਹੁੰਦਾ ਸੀ। ਤੇ ਉਦੋਂ ਆਪਾਂ ਵੀ ਆਇਆ ਕਰਦੇ ਸੀ ਆਪਣੇ ਦੋਸਤਾਂ ਮਿੱਤਰਾਂ ਨਾਲ ਇੱਥੇ ਫੋਟੋਆਂ ਖਿਚਾਉਣ, ਕਿਉਂਕਿ ਇਹ ਲੋਕੇਸ਼ਨ ਬਹੁਤ ਹੀ ਡਿਫਰੈਂਟ ਸੀ ਤੇ ਲਾਈਕ ਜ਼ਿਆਦਾ ਆਉਂਦੇ ਸੀ, ਮੇਨ ਪਰਪਸ ਇਹ ਹੁੰਦਾ ਸੀ ਉਸ ਵੇਲੇ। ਤੇ ਤਾਂ ਕਰਕੇ ਆਪਾਂ ਇੱਥੇ ਫੋਟੋਆਂ ਖਿਚਾਉਣ ਆਉਂਦੇ ਹੁੰਦੇ ਸੀ ਆਪਣੇ ਮਿੱਤਰਾਂ ਨਾਲ। ਤੇ ਮੈਂ ਉਹ ਵੀ ਪੁਰਾਣੀਆਂ ਫੋਟੋਆਂ ਵੀ ਇੱਕ ਯਾਦਗਿਰੀ ਲਈ ਇੱਥੇ ਤੁਹਾਨੂੰ ਦਿਖਾਊਂਗਾ ਕਿ ਆਪਾਂ ਛੋਟੇ ਹੁੰਦੇ ਵੀ ਇੱਥੇ ਆਉਂਦੇ ਰਹੇ ਹਾਂ।
ਦੋਸਤੋ, ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ, ਜਿਹੜਾ ਇਹ ਸਥਾਨ ਆ ਇਹ ਲਾਹੌਰ ਤੇ amritsar ਦੇ ਵਿਚਕਾਰ ਸਾਈਡ ਤੇ ਆਉਂਦਾ ਆ। ਤੇ ਮੰਨਿਆ ਜਾਂਦਾ ਹੈ ਕਿ ਜਦੋਂ maharaja ranjitsingh ਜੀ ਜਦੋਂ ਲਾਹੌਰ ਤੋਂ amritsar ਆਉਂਦੇ ਸੀ ਜਾਂ amritsar ਤੋਂ ਲਾਹੌਰ ਜਾਂਦੇ ਸੀਗੇ, ਤੇ ਇਹ ਉਹ ਜਗ੍ਹਾ ਜਿੱਥੇ ਉਹ ਵਿਸ਼ਰਾਮ ਕਰਦੇ ਸੀ, ਆਰਾਮ ਕਰਦੇ ਸੀਗੇ ਆਪਣੇ ਸੈਨਿਕ ਤੇ ਆਪਣੇ ਨੌਕਰਾਂ ਦੇ ਨਾਲ। ਤੇ ਲੋਕਾਂ ਦਾ ਇਹ ਵੀ ਮੰਨਣਾ ਆ ਕਿ ਜਿਹੜੀ ਉਹਨਾਂ ਦੀ ਮਨਪਸੰਦੀਦਾ ਕੰਜਰੀ ਸੀਗੀ ਮੋਰਾਂ, ਉਹ ਇੱਥੇ ਮਨੋਰੰਜਨ ਕਰਦੀ ਸੀਗੀ।
ਤੇ ਮਤਲਬ ਇਹ ਚੀਜ਼ ਸਾਰੀ ਇਤਿਹਾਸ ਆ ਜੋ ਮੈਂ ਬਾਹਰ ਪੜ੍ਹ ਕੇ ਆਇਆ ਆ। ਤੇ ਉਹਦੇ 'ਚ ਇਹ ਵੀ ਲਿਖਿਆ ਆ ਕਿ ਇੱਕ ਟਾਈਮ ਦੇ ਉੱਤੇ ਨਾ ਇੱਥੇ ਇੱਕ ਨਹਿਰ ਵਗਦੀ ਸੀਗੀ ਤੇ ਮੋਰਾ ਜਦੋਂ ਇੱਥੇ ਐਂਟਰ ਹੋ ਰਹੀ ਸੀ, ਉਹਦੀ ਚਾਂਦੀ ਦੀ ਜੁੱਤੀ ਗਵਾਚ ਗਈ ਸੀਗੀ। ਉਹ ਤੋਂ ਬਹੁਤ ਨਿਰਾਸ਼ ਹੋ ਗਈ ਸੀਗੀ ਤੇ ਜਦੋਂ ਨਿਰਾਸ਼ ਹੋਈ, ਉਹਨੇ ਇੱਥੇ ਨੱਚਣ ਤੋਂ ਮਨਾ ਕਰ ਦਿੱਤਾ। ਤੇ ਉਸ ਸਮੇਂ ਦੇ ਉੱਤੇ ਮਹਾਰਾਜਾ ਰਣਜੀਤ ਸਿੰਘ ਨੇ ਤੁਰੰਤ ਹੁਕਮ ਦਿੱਤੇ ਕਿ ਇੱਥੇ ਪੁੱਲ ਬਣਾਇਆ ਜਾਵੇ ਤੇ ਫਿਰ ਇਹਦਾ ਨਾਮ pul kanjri ਪਿਆ, ਜਿਹਨੂੰ ਆਪਾਂ ਅੱਜ ਦੇ ਟਾਈਮ ਦੇ ਉੱਤੇ ਪੁੱਲ ਮੋਰਾਂ ਦੇ ਨਾਮ ਤੋਂ ਜਾਣਿਆ ਜਾਂਦਾ ਆ। ਤੇ ਇੱਥੇ ਇੱਕ ਵਾਰੀ ਇਹ ਜਿਹੜਾ ਤੁਸੀਂ ਦੇਖ ਰਹੇ ਹੋ, ਜਿਹੜਾ ਬੈਕ ਸਾਈਡ ਦੇ ਉੱਤੇ, ਇਹ ਸਾਰਾ ਵਪਾਰ ਦਾ ਕੇਂਦਰ ਸੀਗਾ, ਕਿਉਂਕਿ ਮੈਂ ਤੁਹਾਨੂੰ ਦੱਸਿਆ ਆ ਕਿ ਲਾਹੌਰ ਤੇ amritsar ਨੂੰ ਜੋੜਨ ਵਾਲਾ ਰਾਹ ਇਹੀ ਹੁੰਦਾ ਸੀਗਾ। ਤੇ ਇੱਥੇ ਬਹੁਤ ਹੀ ਵੱਡੇ ਪੱਧਰ ਤੇ ਵਪਾਰ ਹੁੰਦਾ ਸੀਗਾ, ਜਿਹਨੂੰ ਆਪਾਂ ਅੱਜ ਕੱਲ੍ਹ ਇੰਪੋਰਟ ਐਕਸਪੋਰਟ ਵੀ ਕਹਿ ਸਕਦੇ ਹਾਂ। ਉੱਧਰੋਂ ਸਮਾਨ ਇੱਧਰ ਆਉਂਦਾ, ਇੱਧਰੋਂ ਉੱਧਰ ਜਾਂਦਾ ਸੀਗਾ। ਤੇ ਇੱਕ ਟਾਈਮ ਦੇ ਉੱਤੇ ਇਹ ਵੀ ਹੋਇਆ ਕਿ 1971 ਦੀ ਲੜਾਈ ਵੇਲੇ ਇਹ ਜਿਹੜਾ ਸਾਰਾ ਤੁਸੀਂ ਦੇਖ ਸਕਦੇ ਹੋ ਸਾਰਾ ਸਾਈਡ ਦੇ ਉੱਤੇ ਵੀ, ਇਹ ਸਾਰਾ ਕੁਝ ਟਾਈਮ ਦੇ ਲਈ ਪਾਕਿਸਤਾਨ ਨੇ ਕੈਪਚਰ ਕਰ ਲਿਆ ਸੀਗਾ, ਜਿਹੜਾ ਆਪਾਂ ਤੁਹਾਨੂੰ ਪਹਿਲਾਂ ਜਗ੍ਹਾ ਦਿਖਾ ਕੇ ਆਏ ਹਾਂ। ਤੇ ਸਾਡੇ ਸਿੱਖ ਭਰਾਵਾਂ ਦੀ ਬਹਾਦਰੀ ਕਰਕੇ ਜੋ ਆਪਾਂ ਅੱਜ ਜੀ ਰਹੇ ਹਾਂ, ਮੈਂ ਕਹਿੰਦਾ ਕਿ ਸਾਰਾ ਹੀ ਉਹਨਾਂ ਦੀ ਬਹਾਦਰੀ ਕਰਕੇ ਜੀ ਰਹੇ ਹਾਂ, ਕਿਉਂਕਿ ਬਹੁਤ ਔਖਾ ਹੁੰਦਾ ਆ ਇੱਕ ਮਸ਼ੀਨ ਗਨ ਨੂੰ ਆਪਣੀ ਹਿੱਕ 'ਤੇ ਧਰਨਾ ਤੇ ਪਤਾ ਵੀ ਆ ਕਿ ਸਾਹਮਣੇ ਮੌਤ ਆ, ਤਾਂ ਵੀ ਉਹਨਾਂ ਨੇ ਇੰਨਾ ਵੱਡਾ ਕਦਮ ਚੁੱਕਿਆ ਤੇ ਅੱਜ ਆਪਾਂ ਇਹ ਜੀ ਰਹੇ ਹਾਂ, ਜੋ ਕਿ ਉਹ ਪਾਕਿਸਤਾਨੀ ਫੌਜ ਵੇਖ ਕੇ ਡਰ ਗਈ ਤੇ ਆਪਣੇ ਰਾਹ ਭੱਜ ਗਈ, ਉਹਨਾਂ ਨੇ ਖਾਲੀ ਕਰ ਦਿੱਤਾ। ਆਪਾਂ ਦੁਬਾਰਾ ਤੋਂ ਰੀਕੈਪਚਰ ਕਰ ਲਿਆ ਇਹ ਹਿੱਸਾ ਤੇ ਹੁਣ ਇਹ ਇੰਡੀਆ ਦੇ ਵਿੱਚ ਹੀ ਆਉਂਦਾ ਹੈ। ਤੁਸੀਂ ਦੇਖ ਸਕਦੇ ਹੋ ਉੱਥੇ ਮੋਰਚਾ ਵੀ ਲੱਗਾ ਹੋਇਆ ਹੈ ਫੌਜ ਦਾ।
ਉਹ ਪੱਕਾ ਮੋਰਚਾ ਆ, ਬਹੁਤ ਹੀ ਪੁਰਾਣਾ ਆ। ਉਹ ਤੁਸੀਂ ਛਾਉਣੀ ਵੀ ਕਹਿ ਸਕਦੇ ਹੋ ਕਿ ਏਰੀਆ ਛਾਉਣੀ ਦੇ ਅੰਦਰ ਹੀ ਹੁੰਦਾ, ਕਿਉਂਕਿ ਉੱਥੇ ਇੱਕ ਫਾਟਕ ਲੱਗਾ ਹੋਇਆ ਆ।
ਉਸ ਤੋਂ ਅੱਗੇ ਜਾਣ ਦੀ ਅਨੁਮਤੀ ਨਹੀਂ ਹੈਗੀ, ਮਤਲਬ ਆਮ ਲੋਕਾਂ ਨੂੰ ਜਿਨ੍ਹਾਂ ਦੀਆਂ।
ਉਸ ਤੋਂ ਅੱਗੇ ਜਾਣ ਦੀ ਅਨੁਮਤੀ ਸਿਰਫ ਉਹਨਾਂ ਨੂੰ ਆ ਜਿਨ੍ਹਾਂ ਦਾ ਅੱਗੇ ਪੈਲੀਆਂ ਨੇ, ਜੋ ਕਿ ਖੇਤੀ ਕਰਦੇ ਨੇ, ਉਹਨਾਂ ਵਾਸਤੇ ਲਾਇਸੈਂਸ ਹੋਣਾ ਮੇਰੇ ਖਿਆਲ ਨਾਲ ਉਹਦੇ ਲਈ ਵੀ, ਕਿਉਂਕਿ ਆਮ ਬੰਦਾ ਨਹੀਂ ਜਾ ਸਕਦਾ ਇਹਦੇ ਤੋਂ ਅੱਗੇ।
ਤੁਸੀਂ ਦੇਖ ਸਕਦੇ ਹੋ ਉੱਥੇ ਉੱਥੇ ਤਾਰਾਂ ਦਿਖ ਰਹੀਆਂ ਨੇ, ਆਪਾਂ ਤੁਹਾਨੂੰ ਰਾਹ ਦਿਖ ਰਿਹਾ,
ਤੇ ਸਾਹਮਣੇ ਸਾਰੀਆਂ ਬਾਰਡਰ ਦੀਆਂ ਤਾਰਾਂ ਨਜ਼ਰ ਆਉਂਦੀਆਂ ਨੇ ਤੇ ਅਗਲੇ ਪਾਸੇ ਜਾਣਾ ਮਨਾ ਹੈ, ਨਹੀਂ ਤਾਂ ਜੇ ਜਾਣਾ ਮਨਜ਼ੂਰ ਹੁੰਦਾ ਤੇ ਆਪਾਂ ਤੁਹਾਨੂੰ ਜ਼ਰੂਰ ਦਿਖਾ ਕੇ ਆਉਂਦੇ।
ਉਹ ਤਾਰਾਂ ਵੀ ਦਿਖ ਰਹੀਆਂ, ਇੱਕ ਵਾਰ ਵੀ ਦਿਖਾ ਦਿਓ।
ਤੇ ਸਾਰਾ ਹਿੱਸਾ ਵਪਾਰ ਦਾ ਕੇਂਦਰ ਮੰਨਿਆ ਜਾਂਦਾ ਸੀ ਉਸ ਟਾਈਮ ਦੇ ਉੱਤੇ, ਜਿਵੇਂ ਕਿ ਅੱਜ ਕੱਲ੍ਹ ਤੁਸੀਂ ਲਾ ਲਓ ਕਿ amritsar ਦਾ ਮੇਨ ਜਿਹੜਾ ਹੈਗਾ ਇਹ ਹਾਲ ਗੇਟ ਆ, ਉਸ ਟਾਈਮ ਸਾਰਾ ਹੀ ਵਪਾਰ ਇੱਥੋਂ ਹੀ ਹੁੰਦਾ ਸੀਗਾ। ਤੇ ਅੱਜ ਕੱਲ੍ਹ ਇਸ ਲੋਕੇਸ਼ਨ ਨੂੰ ਪ੍ਰੀ ਵੈਡਿੰਗ ਵਾਸਤੇ ਜਾਂ ਗਾਣਿਆਂ ਦੇ ਸ਼ੂਟ ਵਾਸਤੇ ਵਰਤਿਆ ਜਾਂਦਾ। ਤੁਸੀਂ ਬਹੁਤ ਹੀ ਗਾਣਿਆਂ ਦੇ ਵਿੱਚ ਵੀ ਦੇਖਿਆ ਹੋਊਗਾ, ਬਹੁਤ ਫਿਲਮਾਂ ਦੇ ਵਿੱਚ ਵੀ ਇਸ ਜਗ੍ਹਾ ਨੂੰ ਦੇਖਿਆ ਹੋਊਗਾ। ਤੇ ਇਸ ਤਰ੍ਹਾਂ ਹੀ ਲੋਕੀ ਇੱਥੇ ਰੌਣਕਾਂ ਲੱਗੀਆਂ ਰਹਿੰਦੀਆਂ ਨੇ ਲੋਕਾਂ ਦੀਆਂ, ਲੋਕੀ ਆ ਕੇ ਇੱਥੇ ਪ੍ਰੀ ਵੈਡਿੰਗ ਸ਼ੂਟ ਕਰਾਉਂਦੇ ਰਹਿੰਦੇ ਨੇ। ਜਿਵੇਂ ਕਿ ਦੋਸਤੋ ਮੈਂ ਤੁਹਾਨੂੰ ਉੱਥੋਂ ਦੱਸਿਆ ਸੀਗਾ ਕਿ ਇਹਦੇ ਚਾਰ ਦੀਵਾਰ ਨੇ, ਤੇ ਜਿਹੜਾ ਇਹ ਦੀਵਾਰ ਹੁੰਦਾ ਸੀ ਇਹ ਇਸ ਕਰਕੇ ਯੂਜ਼ ਕੀਤਾ ਜਾਂਦਾ ਸੀ ਕਿ ਜਿਹੜੇ ਉਸ ਟਾਈਮ ਉਹਨਾਂ ਦੇ ਹਾਥੀ ਹੁੰਦੇ ਸੀ ਜਾਂ ਘੋੜੇ ਹੁੰਦੇ ਸੀ ਜਾਂ ਵੱਡੇ ਜਿੰਨੇ ਜੀਵ ਹੁੰਦੇ ਸੀ ਉਹਨਾਂ ਦੀ ਸੈਨਾ ਦੇ ਵਿੱਚ, ਤੇ ਉਹਨਾਂ ਨੂੰ ਸਾਰਿਆਂ ਨੂੰ ਇੱਥੋਂ ਦੀ ਇਸ਼ਨਾਨ ਕਰਾਇਆ ਦਿੱਤਾ ਜਾਂਦਾ ਸੀ। ਤੇ ਇਹ ਤੁਸੀਂ ਦੇਖ ਸਕਦੇ ਹੋ ਇੱਥੇ ਥੰਮ ਹੈਗੇ ਨੇ, ਮੇਰੇ ਖਿਆਲ ਨਾਲ ਬੈਠਣ ਵਾਸਤੇ ਯੂਜ਼ ਕੀਤੇ ਜਾਂਦੇ ਹੋਣਗੇ, ਕਿਉਂਕਿ ਇੱਥੇ ਇਤਿਹਾਸ ਨਹੀਂ ਲਿਖਿਆ ਕੋਈ ਵੀ। ਤੇ ਇੱਥੇ ਤੁਸੀਂ ਬੈਠ ਵੀ ਸਕਦੇ ਹੋ, ਢੋਲ ਲਾ ਕੇ, ਬਹੁਤ ਹੀ ਆਰਾਮਦਾਇਕ ਚੀਜ਼ ਆ। ਮੇਰੇ ਖਿਆਲ ਨਾਲ ਇਹਨਾਂ ਦੇ ਉੱਤੇ ਵਿਸ਼ਰਾਮ ਕੀਤਾ ਜਾਂਦਾ ਸੀ ਉਸ ਵੇਲੇ, ਜਿਵੇਂ ਉਹਨਾਂ ਦੇ ਮੰਤਰੀ ਹੋ ਗਏ ਜਾਂ ਉਹਨਾਂ ਵੱਲੋਂ, ਕਿਉਂਕਿ ਇੱਕ ਸਾਹਮਣੇ ਵੀ ਥੰਮ ਬਣੇ ਇੱਥੇ।
ਤੇ ਇਸ ਨੂੰ ਮੰਨਿਆ ਜਾਂਦਾ ਕਿ ਉਸ ਟਾਈਮ ਦੇ ਵਿੱਚ ਇਹ ਇਸਤਰੀਆਂ ਦੇ ਇਸ਼ਨਾਨ ਘਰ ਦੇ ਲਈ ਯੂਜ਼ ਕੀਤਾ ਜਾਂਦਾ ਸੀ। ਤੇ ਮੈਂ ਇਸ ਕਰਕੇ ਥੱਲੇ ਆ ਕਿ ਤੁਹਾਨੂੰ ਇੱਕ ਵਾਰੀ ਇਹ ਵੀ ਸਾਰਾ ਕੁਛ ਦਿਖਾਵਾਂ। ਤੇ ਤੁਸੀਂ ਜਿਵੇਂ ਦੇਖ ਸਕਦੇ ਹੋ ਕਿ ਹੁਣ ਇਸ ਦੀ ਕੀ ਹਾਲਾਤ ਆ ਤੇ ਉਸ ਵੇਲੇ ਕੀ ਹਾਲਾਤ ਹੁੰਦੇ ਸੀ ਇਸ ਜਗ੍ਹਾ ਦੇ ਉੱਤੇ। ਤੇ ਆਹ ਸਾਰਾ ਹੀ ਸਰੋਵਰ ਹੁੰਦਾ ਸੀ ਕਹਿੰਦੇ ਨੇ। ਤੇ ਇੱਥੋਂ ਦੀਆਂ ਜਿਵੇਂ ਆਹ ਪੌੜੀਆਂ, ਇਹ ਬਹੁਤ ਵੱਡੀਆਂ ਬਣਾਈਆਂ ਗਈਆਂ ਨੇ ਉਸ ਟਾਈਮ ਦੇ ਉੱਤੇ। ਇਹ ਸਾਰੀਆਂ ਇੱਟਾਂ ਤੁਸੀਂ ਦੇਖ ਸਕਦੇ ਹੋ ਕਿੱਡੀਆਂ ਪੁਰਾਣੀਆਂ ਇੱਟਾਂ ਨੇ। ਅੱਜ ਕੱਲ੍ਹ ਇੱਟਾਂ ਦਾ ਸਾਈਜ਼ ਬਹੁਤ ਵੱਡਾ ਹੁੰਦਾ ਹੈ ਤੇ ਉਸ ਵੇਲੇ ਇੱਟਾਂ ਦਾ ਸਾਈਜ਼ ਬਹੁਤ ਹੀ ਛੋਟਾ ਹੁੰਦਾ ਸੀ ਤੇ ਮਜ਼ਬੂਤ ਵੀ ਬਹੁਤ ਹੁੰਦੀਆਂ ਹੋਣੀਆਂ, ਕਿਉਂਕਿ ਤੁਸੀਂ ਸੋਚ ਹੀ ਸਕਦੇ ਹੋ ਕਿ ਇੰਨੀਆਂ ਪੁਰਾਣਾ ਇਹ ਜਗ੍ਹਾ ਹੈ ਤੇ ਉਦੋਂ ਦੀਆਂ ਹੀ ਇਹ ਉਸੇ ਤਰ੍ਹਾਂ ਹੀ ਨੇ। ਤੇ ਆਹ ਜਗ੍ਹਾ ਹੈ ਸਾਰੀ ਇਹ। ਇਹਦੇ ਦੋ ਗੇਟ ਹੁੰਦੇ ਸੀ, ਇੱਕ ਉਹ ਗੇਟ ਆ ਤੇ ਇੱਕ ਆਹ ਗੇਟ ਆ। ਇੱਥੋਂ ਜਾਂ ਇੱਕ ਐਂਟਰੀ ਹੋਊਗੀ ਜਾਂ ਇੱਕ ਐਗਜ਼ਿਟ ਹੋਊਗਾ, ਕੁਛ ਹੁੰਦਾ ਹੋਊਗਾ, ਕਿਉਂਕਿ ਇੱਥੇ ਲਿਖਿਆ ਨਹੀਂ ਗਿਆ ਹੋਇਆ ਕਿਸੇ ਵੀ ਪਾਸੇ ਕਿ ਉਸ ਵੇਲੇ ਕੀ ਹੁੰਦਾ ਸੀ। ਸੋ ਇਹ ਮੰਨਿਆ ਜਾਂਦਾ ਕਿ ਇਹ ਇਸਤਰੀਆਂ ਲਈ ਇਸ਼ਨਾਨ ਘਰ ਹੁੰਦਾ ਸੀ। ਤੇ ਜਿਵੇਂ ਕਿ ਮੈਂ ਤੁਹਾਨੂੰ ਦਿਖਾਇਆ। ਤੇ ਦੋਸਤੋ, ਇਸ ਵਕਤ ਅਸੀਂ ਖਲੋਤੇ ਹਾਂ ਉਸ ਪੁਲ ਦੇ ਬਿਲਕੁਲ ਹੇਠਾਂ ਸਾਈਡ, ਜਿੱਥੇ ਕਿਸੇ ਵੇਲੇ ਪਾਣੀ ਮੌਜੂਦ ਹੋਇਆ ਕਰਦਾ ਸੀ ਤੇ ਅੱਜ ਇਹ ਬਿਲਕੁਲ ਹੀ ਸਾਫ਼ ਆ, ਕੋਈ ਕਿਸੇ ਪਾਸੇ ਪਾਣੀ ਦਾ ਨਾਮੋ ਨਿਸ਼ਾਨ ਨਹੀਂ ਹੈਗਾ, ਕਿਉਂਕਿ ਅੱਗੇ ਇੱਥੇ ਨਹਿਰ ਵਗਦੀ ਸੀ, ਉਹ ਨਹਿਰ ਵੀ ਬੰਦ ਕਰ ਦਿੱਤੀ ਗਈ ਆ। ਤੇ ਇਹ ਆ ਉਹ ਜਗ੍ਹਾ, ਤੁਸੀਂ ਦੇਖ ਸਕਦੇ ਹੋ। ਇੱਥੇ ਬਹੁਤ ਹੀ ਫਿਲਮਾਂ ਦੇ ਸ਼ੂਟ ਵੀ ਹੋਏ ਨੇ, ਗਾਣਿਆਂ ਦੇ ਸ਼ੂਟ ਵੀ ਹੋਏ ਨੇ। ਤੁਹਾਨੂੰ ਕਈਆਂ ਨੂੰ ਨੌਲੇਜ ਹੋਊਗੀ, ਕਈਆਂ ਨੇ ਦੇਖੇ ਵੀ ਹੋਣਗੇ ਗਾਣੇ ਜਾਂ ਉਹ ਫਿਲਮਾਂ ਦੇਖੀਆਂ ਹੋਣਗੀਆਂ ਜਿਨ੍ਹਾਂ ਦੇ ਵਿੱਚ ਲੋਕੇਸ਼ਨ ਯੂਜ਼ ਕੀਤੀ ਗਈ ਹੈ। ਤੇ ਆਹ ਦੇਖੋ, ਢਲਾਣ ਹੁੰਦੀ ਸੀ ਆਹ ਵਾਲੀ। ਢਲਾਣ ਇਸ ਕਰਕੇ ਕੀਤੀ ਗਈ ਸੀ ਕਿਉਂਕਿ ਮੈਂ ਤੁਹਾਨੂੰ ਜਿਵੇਂ ਪਹਿਲਾਂ ਵੀ ਦੱਸਿਆ ਕਿ ਜਾਨਵਰਾਂ ਵਾਸਤੇ ਢਲਾਣ ਯੂਜ਼ ਕੀਤੀ ਜਾਂਦੀ ਕਿ ਜਾਨਵਰ ਆਰਾਮ ਨਾਲ ਇਹਦੇ ਵਿੱਚ ਚਲੇ ਜਾਣ। ਤੇ ਜਿਹੜਾ ਉਹ ਸਾਹਮਣੇ ਆ, ਉਹ ਮੰਨਿਆ ਜਾਂਦਾ ਕਿ ਉਹ ਮਰਦਾਂ ਦਾ ਜਿਹੜਾ ਕਿ ਇਸ਼ਨਾਨ ਕਰਨ ਵਾਸਤੇ ਬਣਾਇਆ ਗਿਆ ਸੀ। ਮੈਂ ਤੁਹਾਨੂੰ ਉਹ ਵੀ ਦਿਖਾਉਣਾ ਹੈ ਜਾ ਕੇ। ਉਹ ਮੇਰੇ ਖਿਆਲ ਨਾਲ ਓਪਨਲੀ ਹੋਊਗਾ ਥੋੜ੍ਹਾ, ਤੇ ਉਹ ਵੀ ਮੈਂ ਤੁਹਾਨੂੰ ਦਿਖਾਉਣਾ ਜਿੱਥੋਂ ਤੱਕ ਦੱਸਿਆ ਗਿਆ ਆ ਲੋਕਾਂ ਵੱਲੋਂ ਜਾਂ ਮੈਨੂੰ ਥੋੜ੍ਹਾ ਬਹੁਤਾ ਇਤਿਹਾਸ ਬਾਰੇ ਬਾਹਰ ਲਿਖਿਆ ਸੀ, ਉਹ ਪੜ੍ਹਿਆ ਸੀ, ਤੇ ਤੁਹਾਨੂੰ ਦਿਖਾਉਣਾ ਹੈ ਉਹ ਵੀ। ਇਹ ਆ ਉਹ ਜਗ੍ਹਾ ਜਿਹੜੀ ਮਰਦਾਂ ਦੇ ਇਸ਼ਨਾਨ ਲਈ ਵਰਤੀ ਜਾਂਦੀ ਸੀ ਉਸ ਟਾਈਮ ਦੇ ਉੱਤੇ, ਮੰਨਿਆ ਜਾਂਦਾ ਆ। ਤੇ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਉਸ ਵੇਲੇ ਇਸ਼ਨਾਨ ਕੀਤਾ ਜਾਂਦਾ ਸੀ ਮਰਦਾਂ ਵੱਲੋਂ, ਤੇ ਸਾਹਮਣੇ ਉਹ ਜਿਵੇਂ ਤੁਹਾਨੂੰ ਦੱਸਿਆ ਜਾਨਵਰਾਂ ਲਈ, ਤੇ ਇੱਧਰ ਸੀਗਾ ਇਸਤਰੀਆਂ ਲਈ। ਤੇ ਜਿਹੜੀ ਇੱਧਰ ਵਾਲੀ ਸਥਾਨ ਆ, ਇਹਦੇ ਬਾਰੇ ਮੈਨੂੰ ਨੌਲੇਜ ਨਹੀਂ ਹੈਗੀ ਤੇ ਨਾ ਹੀ ਮੈਂ ਇਹਦੇ ਬਾਰੇ ਕਿਸੇ ਤੋਂ ਸੁਣਿਆ ਕਿ ਇਹ ਬੰਦ ਕਿਉਂ ਰਹਿੰਦਾ ਹੈ ਜਾਂ ਇਹਦੇ ਅੰਦਰ ਕੀ ਆ। ਸੋ ਇਸ ਕਰਕੇ ਮੈਂ ਇਹਦੇ ਉੱਤੇ ਕੁਛ ਬੋਲ ਨਹੀਂ ਸਕਦਾ। ਜਿਵੇਂ ਕਿ ਹੁਣ ਤੁਸੀਂ ਦੇਖ ਸਕਦੇ ਹੋ, ਉਦੋਂ ਆਪਾਂ ਇਹ ਇਤਿਹਾਸ ਨਹੀਂ ਪੜ੍ਹਿਆ ਸੀ ਤੇ ਹੁਣ ਪੜ੍ਹ ਰਹੇ ਹਾਂ। ਤੇ ਉਹ ਮੰਦਰ ਆ, ਜਿਵੇਂ ਇੱਥੇ ਲਿਖਿਆ, 19ਵੀਂ ਸਦੀ ਦੇ ਵਿੱਚ ਉਹ ਮੰਦਰ ਲਈ ਉਸਾਰਿਆ ਗਿਆ ਸੀ। ਇੱਥੇ ਮੇਰੇ ਖਿਆਲ ਨਾਲ ਉਸ ਟਾਈਮ 'ਤੇ ਹਿੰਦੂ ਗ੍ਰੰਥ ਵੀ ਪਏ ਹੋਣੇ ਆ, ਪਰ ਇਹ ਬੰਦ ਕਿਉਂ ਕੀਤਾ ਗਿਆ, ਇਹਦੇ ਬਾਰੇ ਮੈਨੂੰ ਨਹੀਂ ਪਤਾ। ਤੇ ਇਹ ਬਹੁਤ ਦੇਰ ਤੋਂ ਬੰਦ ਕੀਤਾ ਗਿਆ ਹੈ ਤੇ ਤਾਂ ਕਰਕੇ
ਮਤਲਬ ਹਿੰਦੂ ਗ੍ਰੰਥਾਂ ਨਾਲ ਸੰਬੰਧਿਤ ਚਰਿੱਤਰ ਵੀ ਹੈਗੇ ਸੀਗੇ, ਰਾਜੇ ਦਰਬਾਰ ਦੇ ਚਰਿੱਤਰਕਾਰੀ ਵੀ ਅੰਦਰ ਦਰਸਾਈ ਗਈ ਸੀਗੀ। ਹੁਣ ਇਸ ਟਾਈਮ ਉੱਤੇ ਲੌਕ ਲੱਗਾ, ਜੇ ਖੁੱਲ੍ਹਾ ਹੁੰਦਾ ਆਪਾਂ ਤੁਹਾਨੂੰ ਜ਼ਰੂਰ ਦਿਖਾਉਂਦੇ।
ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਉੱਥੇ ਨਹਿਰ ਹੁੰਦੀ ਸੀ ਜਿੱਥੇ ਉਹ ਸਾਡੀ ਗੱਡੀ ਲੱਗੀ ਆ, ਤੇ ਉੱਥੇ ਲਿਖਿਆ ਵੀ ਹੋਇਆ ਕਿ ਇੱਥੇ ਇੱਕ ਨਹਿਰ ਹੁੰਦੀ ਸੀ। ਨਹਿਰ ਦਾ ਪਾਣੀ ਇਹਦੇ ਅੰਦਰ ਲਿਆਉਣ ਵਾਸਤੇ ਤੁਸੀਂ ਦੇਖ ਸਕਦੇ ਹੋ, ਉਦੋਂ ਇਸ ਤਰ੍ਹਾਂ ਪਾਈਪ ਬਣਾ ਦਿੱਤੇ ਜਾਂਦੇ ਸੀ ਵੱਡੇ ਵੱਡੇ। ਅੱਜ ਕੱਲ੍ਹ ਤੇ ਪਲਾਸਟਿਕ ਦੇ ਪਾਈਪ ਜਾਂ ਲੋਹੇ ਦੇ ਪਾਈਪ ਚੱਲਦੇ, ਉਦੋਂ ਇਸ ਤਰ੍ਹਾਂ ਬਣਦੇ ਸੀ ਪਾਈਪ। ਤੁਸੀਂ ਦੇਖ ਸਕਦੇ ਹੋ ਕਿੱਡਾ ਵੱਡਾ ਪਾਈਪ ਆ, ਤੇ ਇਹਦਾ ਜਿਹੜਾ ਓਪਨ ਹੁੰਦਾ ਆ ਉਹ ਇੱਥੋਂ ਹੁੰਦਾ ਆ। ਆਹ ਦੇਖੋ, ਇਹ ਓਪਨਿੰਗ, ਇੱਥੋਂ ਪਾਣੀ ਸਾਰਾ ਅੰਦਰ ਆਉਂਦਾ ਸੀ ਇਸ ਸਰੋਵਰ ਦੇ ਵਿੱਚ। ਤੇ ਆਹ ਪਾਈਪ ਆ, ਉਹ ਮੈਂ ਅੱਗੇ ਦੇਖਿਆ ਨਹੀਂ ਸੀ ਜਾਂ ਗੌਰ ਨਹੀਂ ਕੀਤਾ ਸੀ, ਤੇ ਹੁਣ ਆਇਆ ਵਾਪਸ ਤੇ ਮੈਂ ਗੌਰ ਕੀਤਾ ਕਿ ਇੱਥੇ ਓਪਨ ਵੀ ਹੈਗਾ ਆ, ਜਿੱਥੋਂ ਦੀ ਪਾਣੀ ਅੰਦਰ ਐਂਟਰ ਕੀਤਾ ਜਾਂਦਾ ਸੀ। ਤੇ ਦੋਸਤੋ, ਹੁਣ ਆਪਾਂ ਤੁਹਾਨੂੰ ਸਾਰਾ ਇਹ ਦਿਖਾ ਦਿੱਤਾ ਸਥਾਨ, ਤੇ ਹੁਣ ਆਪਾਂ ਕਰਦੇ ਹਾਂ ਵਾਪਸੀ ਆਪਣੇ ਘਰ ਵੱਲ ਨੂੰ, ਤੇ ਮਿਲਦੇ ਹਾਂ ਨਵੇਂ ਵਲੋਗ ਦੇ ਵਿੱਚ ਨਵੇਂ ਦਿਨ। Okay, bye bye.